ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਗੱਲ ਕਰਦੇ ਹਾਂ ਕਿ Merchant Navy ਵਿੱਚ ਨੌਕਰੀ ਜਿਹੜੀ ਕਿਵੇਂ ਮਿਲਦੀ ਆ। ਆਪਾਂ ਨੂੰ ਨਾ ਬਹੁਤ ਸਾਰੇ ਵੀਰਾਂ ਦੇ ਮੈਸੇਜ ਆਉਂਦੇ ਰਹਿੰਦੇ ਇੰਸਟਾਗ੍ਰਾਮ ਤੇ, ਤੇ ਹੁਣ ਕਈਆਂ ਦੇ ਰਿਪਲਾਈ ਨਹੀਂ ਦਿੱਤੇ ਜਾਂਦੇ, ਤੇ ਇਸ ਕਰਕੇ ਆਪਾਂ ਇਹ ਵੀਡੀਓ ਬਣਾਉਣ ਲੱਗੇ ਹਾਂ। ਤੇ ਅੱਜ ਇਸ ਵੀਡੀਓ ਦੇ ਮਾਧਿਅਮ ਨਾਲ ਸਮਝਾਵਾਂਗੇ ਕਿ Merchant Navy ਵਿੱਚ ਤੁਸੀਂ ਕਿਵੇਂ ਆ ਸਕਦੇ ਜੇ। ਤੇ ਸਭ ਤੋਂ ਪਹਿਲਾਂ Merchant Navy ਦੇ ਵਿੱਚ ਆਉਣ ਵਾਸਤੇ ਨਾ ਅਲੱਗ-ਅਲੱਗ ਕੋਰਸ ਆ, ਤੇ ਉਹ ਕੱਲਾ ਕੱਲਾ ਕੋਰਸ ਮੈਂ ਉਹਦੀ ਕੱਲੀ ਕੱਲੀ ਵੀਡੀਓ ਬਣਾਉਂਗਾ, ਕਿਉਂਕਿ ਫਿਰ ਵੀਡੀਓ ਇੰਨੀ ਲੰਬੀ ਹੋ ਜਾਣੀ ਆ ਤੇ ਨਾ ਉਹ 'ਚ ਸਹੀ ਤਰ੍ਹਾਂ ਦੱਸਿਆ ਜਾਣਾ। ਇਸ ਕਰਕੇ ਕੱਲੀ ਕੱਲੀ ਵੀਡੀਓ ਆਪਾਂ ਬਣਾਵਾਂਗੇ ਕੱਲੇ ਕੱਲੇ ਕੋਰਸ ਤੇ। ਤੇ ਅੱਜ ਗੱਲ ਕਰ ਲੈਂਦੇ ਆ ਜੀਪੀ ਰੇਟਿੰਗ ਦੇ ਕੋਰਸ ਦੇ ਬਾਰੇ। ਤੇ ਜੀਪੀ ਰੇਟਿੰਗ ਦੇ ਕੋਰਸ ਜੇ ਤੁਸੀਂ ਕਰਨਾ ਚਾਹੁੰਦੇ ਹੋ ਤੇ ਤੁਹਾਡੀ ਕੁਆਲੀਫਿਕੇਸ਼ਨ ਟੈਂਥ ਜਾਂ ਦਸ ਪਲੱਸ ਟੂ ਹੋਣੀ ਚਾਹੀਦੀ ਹੈ। ਜਿਨ੍ਹਾਂ ਨੇ ਨਾਨ ਮੈਡੀਕਲ ਦੇ ਵਿੱਚ ਪਲੱਸ ਟੂ ਨਹੀਂ ਕੀਤੀ, ਪਹਿਲੀ ਗੱਲ ਤੇ ਉਹ ਇਹ ਕੋਰਸ ਕਰ ਸਕਦੇ ਆ, ਠੀਕ ਆ। ਉਹਨਾਂ ਨੂੰ ਮੈਂ ਪ੍ਰੈਫਰ ਕਰੂੰਗਾ ਕਿ ਜੀਪੀ ਰੇਟਿੰਗ ਦੀ ਕਰ ਸਕਦੇ ਹੋ। ਤੇ ਜੀਪੀ ਰੇਟਿੰਗ ਦੇ ਕੋਰਸ ਵਾਸਤੇ ਜਿਹੜੀ ਏਜ ਲਿਮਟ ਆ ਉਹ ਸਤਾਰਾਂ ਸਾਲ ਤੋਂ ਪੱਚੀ ਸਾਲ ਹੋਣੀ ਚਾਹੀਦੀ ਆ। ਤੇ ਉਸ ਤੋਂ ਬਾਅਦ ਜਿਹੜੇ ਨੰਬਰ ਆ ਉਹ ਪੰਜਾਹ ਪਰਸੈਂਟ ਸੱਠ ਪਰਸੈਂਟ ਦੇ ਵਿੱਚ ਵਿੱਚ ਹੋਣੇ ਚਾਹੀਦੇ। ਇੰਗਲਿਸ਼ ਆਉਣਾ ਬਹੁਤ ਜ਼ਰੂਰੀ ਆ, ਇੰਗਲਿਸ਼ ਬੇਸਿਕ ਇੰਗਲਿਸ਼ ਆਉਣੀ ਚਾਹੀਦੀ ਬੰਦੇ ਨੂੰ, ਬਾਕੀ ਤਾਂ ਚਲੋ ਬੰਦਾ ਸਿੱਖ ਹੀ ਲੈਂਦਾ। ਤੇ ਉਸ ਤੋਂ ਬਾਅਦ ਜਦੋਂ ਬੰਦੇ ਨੇ ਆਪਣੀ ਦਸਵੀਂ ਜਾਂ ਬਾਰ੍ਹਵੀਂ ਕਰ ਲਈ ਆ, ਬਹੁਤ ਸਾਰੇ ਕਾਲਜ ਇੰਡੀਆ ਦੇ ਵਿੱਚ ਜਿੱਥੇ ਜਾ ਕੇ ਐਡਮਿਸ਼ਨ ਲੈ ਸਕਦਾ। ਤੇ ਇਹ ਜਿਹੜਾ ਕੋਰਸ ਆ ਛੇ ਮਹੀਨੇ ਦਾ ਕੋਰਸ ਆ, ਤੇ ਛੇ ਮਹੀਨੇ ਦੇ ਵਿੱਚ ਉਹ ਸਾਰਾ ਤੁਹਾਨੂੰ ਉੱਥੇ ਸਿਖਾਉਣਗੇ, ਸਾਰਾ ਪੜ੍ਹਾਉਣਗੇ, ਉਹਦੇ ਬਾਰੇ ਟ੍ਰੇਨਿੰਗ ਦਿੱਤੀ ਜਾਊਗੀ। ਫਿਰ ਤੁਸੀਂ ਆਪ ਚੂਜ਼ ਕਰ ਸਕਦੇ ਹੋ ਕਿ ਤੁਸੀਂ ਜਹਾਜ਼ ਦੇ ਉੱਪਰ ਕਿਹੜੀ ਸਾਈਡ ਕੰਮ ਕਰਨਾ, ਕਿਉਂਕਿ ਜਹਾਜ਼ ਦੇ ਉੱਪਰ ਤਿੰਨ ਡਿਪਾਰਟਮੈਂਟ ਹੁੰਦੇ ਆ, deck side, engine side, saloon rating। ਜਿਹੜਾ ਸਲੂਨ ਰੇਟਿੰਗ ਆ ਉਹਦੇ ਵਾਸਤੇ ਇਹ ਇੱਕ ਅਲੱਗ ਤੋਂ ਕੋਰਸ ਹੁੰਦਾ ਵਾ, ਬਟ ਜਿਹੜਾ ਜੀਪੀ ਰੇਟਿੰਗ ਕੋਰਸ ਆ ਇਹਦੇ ਵਿੱਚ ਤੁਸੀਂ ਡਿਸ ਆਪ ਡਿਸਾਈਡ ਕਰ ਸਕਦੇ ਹੋ ਕਿ ਤੁਸੀਂ ਡੈਕ ਸਾਈਡ ਜਾਣਾ ਜਾਂ ਤੁਸੀਂ ਇੰਜਨ ਸਾਈਡ ਜਾਣਾ। ਤੇ ਇਹ ਤੇ ਹੋ ਗਿਆ ਇਹਦੇ ਐਲੀਜੀਬਿਲਟੀ ਕ੍ਰਾਈਟੇਰੀਆ, ਸਾਰੇ ਨੰਬਰ ਵਗੈਰਾ ਕਿੰਨੇ ਚਾਹੀਦੇ ਆ। ਤੇ ਉਸ ਤੋਂ ਬਾਅਦ ਜੇ ਤੁਸੀਂ ਇਹ ਕੋਰਸ ਕਿਸੇ ਚੰਗੀ ਅਕੈਡਮੀ ਤੋਂ ਕੀਤਾ ਵਾ, ਜੇ ਤੁਹਾਨੂੰ ਉਹਨੇ ਸਪਾਂਸਰ ਕੀਤਾ ਵਾ, ਤੇ ਫਿਰ ਤਾਂ ਬਹੁਤ ਵਧੀਆ ਗੱਲ ਆ। ਜੇ ਤੁਸੀਂ ਸਪਾਂਸਰਸ਼ਿਪ ਹੋ ਜਾਂਦੇ ਹੋ ਤੇ ਉਹ ਜਿਹੜੀ ਜੋਬ ਦੀ ਸ਼ੋਰਿਟੀ ਆ ਪੂਰੀ ਤਰ੍ਹਾਂ, ਉਹ ਜਿੱਥੋਂ ਤੁਸੀਂ ਕੋਰਸ ਕੀਤਾ ਉਹ ਗਰੰਟੀ ਲੈਂਦੇ ਇਸ ਚੀਜ਼ ਦੀ। ਤੇ ਜੇ ਤੁਹਾਡੇ ਕੋਲ ਸਪਾਂਸਰਸ਼ਿਪ ਨਹੀਂ ਹੈਗੀ ਤੇ ਪਹਿਲੀ ਵਾਰ ਤੁਹਾਨੂੰ ਕੋਈ ਵਧੀਆ ਏਜੰਟ ਲੱਭਣਾ ਪਊਗਾ। ਬੰਬੇ ਦੇ ਵਿੱਚ ਬਹੁਤ ਸਾਰੇ ਆਫਿਸਸ ਆ, ਤੇ ਤੁਹਾਨੂੰ ਕੋਈ ਵਧੀਆ ਬੰਦਾ ਲੱਭਣਾ ਪਏਗਾ ਜਿਹੜਾ ਤੁਹਾਡੀ ਪਲੇਸਮੈਂਟ ਕਰਵਾ ਦੇ ਪਹਿਲੀ ਵਾਰ। ਤੇ ਉਸ ਤਰੀਕੇ ਨਾਲ ਜੇ ਤੁਹਾਡੀ ਪਲੇਸਮੈਂਟ ਹੋ ਜਾਂਦੀ ਹੈ ਤੇ ਫਿਰ ਤੁਸੀਂ ਜਹਾਜ਼ 'ਤੇ ਜਾ ਕੇ ਡੈਕ ਸਾਈਡ ਜਾਂ ਇੰਜਨ ਸਾਈਡ ਦੋਨਾਂ 'ਚੋਂ ਇੱਕ ਪਾਸੇ ਕੰਮ ਕਰ ਸਕਦੇ ਹੋ। ਹੁਣ ਇਹ ਹੋ ਗਿਆ ਜੀ ਦਸਵੀਂ ਬਾਰ੍ਹਵੀਂ ਵਾਲਿਆਂ ਵਾਸਤੇ ਜਿਨ੍ਹਾਂ ਨੇ ਨਾਨ ਮੈਡੀਕਲ ਨਹੀਂ ਕੀਤੀ। ਇਹ ਜਿਹੜੇ ਕੋਰਸ ਦੀ ਫੀਸ ਆ ਉਹ ਅਲੱਗ-ਅਲੱਗ ਕਾਲਜ ਤੋਂ ਅਲੱਗ-ਅਲੱਗ ਵੈਰੀ ਕਰਦੀ ਹੈ। ਜਿੱਦਾਂ ਮੰਨ ਲਓ ਕਿ ਡੇਢ ਲੱਖ ਤੋਂ ਲੈ ਕੇ ਦੋ ਢਾਈ ਲੱਖ ਤੱਕ ਇਹਦੀ ਫੀਸ ਜਾਂਦੀ ਹੈ। ਮਤਲਬ ਬਹੁਤ ਸਾਰੇ ਕਾਲਜ ਆ ਬੰਬੇ ਦੇ ਵਿੱਚ, ਚੇਨਈ ਦੇ ਵਿੱਚ, ਦਿੱਲੀ ਦੇ ਵਿੱਚ ਵੀ ਹੈਗੇ ਆ, ਉਹਨਾਂ ਦੀ ਅਲੱਗ-ਅਲੱਗ ਫੀਸ ਆ, ਥੋੜ੍ਹਾ ਬਹੁਤ ਉੱਪਰ ਨੀਚੇ ਚੱਲਦਾ ਰਹਿੰਦਾ। ਕਿਸੇ ਦੀ ਡੇਢ ਲੱਖ ਆ, ਕਿਸੇ ਦੀ ਦੋ ਲੱਖ ਆ, ਕਿਸੇ ਦੀ ਇੱਕ ਅੱਸੀ ਆ, ਇਸ ਤਰੀਕੇ ਦੇ ਨਾਲ। ਬਾਕੀ ਜਿਨ੍ਹਾਂ ਵੀਰਾਂ ਦੀ ਏਜ ਹੋ ਗਈ ਆ ਪੱਚੀ ਪਲੱਸ, ਉਹ ਇਹ ਕੋਰਸ ਨਹੀਂ ਕਰ ਸਕਦੇ, ਕਿਉਂਕਿ ਸਾਨੂੰ ਬਹੁਤ ਸਾਰੇ ਵੀਰਾਂ ਦੇ ਮੈਸੇਜ ਆਉਂਦੇ ਆ, ਵੀਰ ਆਪਾਂ ਫਲਾਣੀ ਜੋਬ ਕਰਦੇ ਪਏ ਆ, ਲੈਂਡ ਜੋਬ ਕਰਦੇ ਪਏ ਆ, ਏਜ ਉਹਨਾਂ ਦੀ ਤੀਹ ਸਾਲ ਹੋ ਗਈ ਆ, ਪੈਂਤੀ ਸਾਲ ਹੋ ਗਈ ਆ, ਆਪਾਂ ਆ ਸਕਦੇ ਹਾਂ? ਨਹੀਂ, ਉਹਨਾਂ ਵਾਸਤੇ ਇਹ ਕੋਰਸ ਨਹੀਂ ਹੈਗਾ। ਤੇ ਇਹ ਉਹਨਾਂ ਵਾਸਤੇ ਕੋਰਸ ਆ ਜਿਨ੍ਹਾਂ ਨੇ ਨਵੀਂ ਨਵੀਂ ਦਸਵੀਂ ਬਾਰ੍ਹਵੀਂ ਕੀਤੀ ਆ, ਉਹ ਇਸ ਕੋਰਸ ਨੂੰ ਜੁਆਇਨ ਕਰਕੇ ਉਹ Merchant Navy ਦੇ ਵਿੱਚ ਆ ਸਕਦੇ ਆ। ਧੰਨਵਾਦ।